ਵੀ ਗਏ, ਉਹ ਦੁਕਾਨ ਵਾਲਾ ਵੀ ਮੁੱਕਰੀ ਆ। ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ।
ਸੰਸਕਾਰ ਕਰ ਦਿੱਤਾ ਗਿਆ ਜੀ?
ਹਾਂਜੀ, ਬੱਚੇ ਦਾ ਕਰਤਾ ਜੀ ਸੰਸਕਾਰ। ਕਹਿੰਦਾ ਮੈਂ ਬੰਦਾ ਦੇਖਿਆ ਹੀ ਨਹੀਂ। ਉਹਨੇ ਉੱਥੇ ਅਸੀਂ ਪੁੱਛਣ ਵੀ ਗਏ, ਉਹ ਦੁਕਾਨ ਵਾਲਾ ਵੀ ਮੁੱਕਰੀ ਜਾਵੇ ਵੀ ਤੂੰ।
ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ?
ਹਾਂਜੀ, ਮੈਂ ਪਿਤਾ ਜੀ ਹਾਂ।
ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ?
ਅਸੀਂ ਇਸ ਟਾਈਮ ਭਾਣੋਕੀ 'ਚ ਖੜੇ ਹਾਂ ਜੀ, ਫਗਵਾੜੇ ਦੇ ਨਾਲ ਭਾਣੋਕੀ।
ਠੀਕ ਹੈ ਜੀ, ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਜੀ?
ਹਾਂਜੀ, ਉੱਥੇ ਕਿਰਾਏ ਤੇ ਰਹਿੰਦੇ ਹਾਂ।
ਠੀਕ ਹੈ ਜੀ, ਤੇ ਬੱਚੇ ਦਾ ਹੁਣ
ਨਹੀਂ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ। ਮੇਰੇ ਨਾਲ ਜਾਣੀ ਦਿਨ ਰਾਤ ਖੜੇ ਰਹੇ ਆ ਉਹ। ਜਦੋਂ ਮੈਂ ਫੋਨ ਕੀਤਾ, ਨਾਲੇ ਹੀ ਪਹੁੰਚ ਗਏ ਆ। ਜੇ 2-3 ਘੰਟਿਆਂ 'ਚ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ। ਮੈਂ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ। ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੋ ਹੀ ਖੂਨ ਦਿੱਤਾ ਪਿਆ ਉਹਨੇ। ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਇਹਨੇ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਇੱਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਇੱਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫਿਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫਿਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ, ਹਰਵੀਰ ਪਤਾ ਨਹੀਂ ਕਿੰਨੇ ਕੁ ਜਾਣੇ ਆ, ਜੇ ਇਹ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਇਹ ਕਹਿੰਦਾ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਬਿਹਾਰੀ ਸੀਗਾ ਭਈਆ, ਠੀਕ ਹੈ। ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆਇਆ ਉਹਦਾ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਜਾਣੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ 'ਚ ਲੈ ਕੇ ਗਿਆ ਇਹ ਨਹੀਂ ਕੁਛ, ਉਹਦੀ ਜਿੱਦਾਂ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ?
ਉਹ ਜੀ ਉਹ ਇੱਕ ਕੇਲਿਆਂ ਵਾਲਾ ਆ, ਕਿਹੜਾ ਹੈ, ਬਲਰਾਮ ਕੇਲਿਆਂ ਵਾਲਾ, ਠੀਕ ਹੈ ਜੀ।
ਬਲਰਾਮ, ਕਿਹੜਾ ਬਲਰਾਮ?
ਉਹਦੀ ਦੁਕਾਨ ਤੋਂ ਇਹਨੇ ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ।
ਜਾਵੇ ਤੇ ਜਲਦ ਤੋਂ ਜਲਦ।
ਮੈਨੂੰ ਸਰਕਾਰ ਤੋਂ ਇਹੀ ਆ, ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ, ਮਹੀਨਿਆਂ 'ਚ ਨਹੀਂ, ਇਹਨੂੰ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ।
ਠੀਕ ਹੈ।
ਹਾਂਜੀ।
ਕਿੰਨੇ ਟਾਈਮ ਤੋਂ?
ਅਸੀਂ 2 ਮਹੀਨੇ ਹੋ ਗਏ ਇੱਥੇ ਰਹਿੰਦਿਆਂ ਨੂੰ ਕਿਰਾਏ ਤੇ, ਉੱਦਾਂ 4 ਮਹੀਨੇ ਇੱਥੇ ਆਏ ਆ ਅਸੀਂ Hoshiarpur.
ਠੀਕ ਠੀਕ। ਇਸ ਤੋਂ ਪਹਿਲਾਂ ਕਿੱਥੇ ਰਹਿ ਰਹੇ ਸੀਗੇ?
ਅਸੀਂ ਫਗਵਾੜੇ ਰਹਿੰਦੇ ਸੀ, ਭਾਣੋ ਕੀ।
ਠੀਕ ਹੈ ਜੀ। ਤੇ ਕੀ ਗੱਲਬਾਤ ਹੋਈ ਹੈ ਬੱਚੇ ਬੇਟੇ ਤੁਹਾਡੇ ਨੂੰ, ਤੁਸੀਂ ਕਹਿੰਦੇ ਕਿਡਨੈਪਿੰਗ ਕਰ ਕਿਡਨੈਪ ਕਰ ਲਿਆ ਗਿਆ ਨਾ?
ਹਾਂਜੀ, ਇਹ ਦੋਨੇ ਭੈਣ ਭਰਾ ਗੁਰਦੁਆਰੇ ਗਏ ਸੀਗੇ, ਮੈਨੂੰ ਦੱਸ ਕੇ ਗਏ ਇਹ ਹਨਾ, ਤੇ ਕਹਿੰਦੇ ਮੰਮਾ ਅਸੀਂ ਗੁਰਦੁਆਰੇ ਚੱਲੇ ਆ ਹਨਾ। ਤੇ ਬਾਅਦ ਵਿੱਚ ਜਦੋਂ ਮੈਂ ਕਿਹਾ ਚੱਲ ਗੁਰਦੁਆਰੇ ਖੇਡਦੇ, ਮੈਂ ਆਵਾਜ਼ ਵੀ ਮਾਰੀ ਇਹਨੂੰ ਵੀ ਹਰਵੀਰ ਆ ਜਾ, ਹਰਵੀਰ ਹੈ ਨਹੀਂ ਸੀ ਬਾਹਰ, ਗਲੀ 'ਚ ਹੀ ਨਹੀਂ ਸੀਗਾ ਹਨਾ। ਚੱਲ ਫਿਰ ਦੇਖਿਆ ਗੁਰਦੁਆਰੇ ਆ, ਮੈਂ ਕਿਹਾ ਚੱਲ ਗੁਰਦੁਆਰੇ। ਜਦੋਂ ਆਈ ਜੈਸਮੀਨ ਆਈ, ਉਹਨੂੰ ਪੁੱਛਿਆ ਮੈਂ ਹਨਾ, ਜੈਸਮੀਨ ਕਿੱਥੇ ਆ ਭਾ? ਕਹਿੰਦੀ ਮੰਮਾ ਮੇਰੇ ਨਾਲ ਆਇਆ ਹੀ ਨਹੀਂ ਕਹਿੰਦੀ। ਬਸ ਇੰਨੇ।
ਅੱਛਾ, ਭੈਣ ਭਰਾ ਖੇਡ ਰਹੇ ਸੀ ਗਲੀ 'ਚ?
ਹਾਂ, ਨਹੀਂ ਖੇਡਦੇ ਨਹੀਂ ਸੀ, ਗੁਰਦੁਆਰੇ ਗਏ ਸੀਗੇ ਦੋਨੇ।
ਬੱਚੇ ਦੀ ਉਮਰ ਕਿੰਨੀ ਹੈ ਜੀ?
5 ਸਾਲ ਦੀ ਆ।
ਨਾਮ ਕੀ ਹੈ ਬੱਚੇ ਦਾ?
ਹਰਵੀਰ ਸਿੰਘ।
ਠੀਕ ਹੈ ਜੀ। ਤੇ ਕੋਈ ਡਿਸਪਿਊਟ ਵਗੈਰਾ ਫੈਮਿਲੀ ਦੇ ਵਿੱਚ, ਜਾਂ ਤੁਸੀਂ ਪਿੱਛੋਂ ਤੁਸੀਂ ਦੱਸ ਰਹੇ ਸੀ ਥੋੜਾ ਜਿਹਾ, ਕਿਸੇ ਤੇ ਸ਼ੱਕ ਵਗੈਰਾ ਤੁਹਾਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ। ਹਾਂਜੀ।
ਤੇ ਹੁਣ ਪੁਲਿਸ ਆ ਗਈ ਹੈ ਜੀ?
ਹਾਂਜੀ, ਪੁਲਿਸ ਆ ਗਈ ਆ।
ਕੀ ਕਹਿ ਰਹੀ ਹੈ ਪੁਲਿਸ?
ਪੁਲਿਸ ਛਾਣਬੀਣ ਕਰਦੀ ਆ ਪੁਲਿਸ।
ਕਿੰਨੇ ਵਜੇ ਦੀ ਗੱਲ ਹੈ ਇਹ?
ਇਹ 4:30 ਵਜੇ ਦੀ ਗੱਲ, 4 ਵਜੇ ਦੀ।
ਠੀਕ।
ਹਾਂਜੀ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਦਵਿੰਦਰ ਕੌਰ।
ਇਹ ਐਮਸੀਓ ਤੁਸੀਂ ਕਿੰਨੇ ਨੰਬਰ ਵਾਰਡ ਤੋਂ?
ਹਾਂਜੀ, 27 ਨੰਬਰ ਵਾਰਡ ਤੋਂ।
ਤੇ ਮਹੱਲਾ ਤੁਹਾਡੇ ਅਧੀਨ ਆਉਂਦਾ ਜੀ?
ਹਾਂਜੀ।
ਇੱਕ ਬੱਚਾ 5 ਸਾਲ ਦਾ ਦੱਸਿਆ ਜਾ ਰਿਹਾ ਕਿ ਪਰਿਵਾਰ ਨੇ ਕਿ ਉਹਨੂੰ ਕਿਡਨੈਪ ਕਰ ਲਿਆ ਗਿਆ, ਕੀ ਪੂਰਾ ਮਾਮਲਾ ਜੀ?
ਇਹ ਜੀ ਮੈਨੂੰ ਹੁਣ ਵੈਸੇ ਤਾਂ ਡਾਕਟਰ ਸਾਹਿਬ ਨੂੰ ਤਾਂ, ਮੇਰੇ ਹਸਬੈਂਡ ਨੂੰ ਤਾਂ ਲੱਗ ਗਿਆ ਸੀ ਮੇਰੇ ਖਿਆਲ 5 ਕੁ ਵਜੇ ਪਤਾ। ਉਹ 6:30 ਵਜੇ ਉਸਲੇ ਦੇ ਨਾਲ ਘੁੰਮਦੇ ਆ, ਤਾਂ ਮੈਨੂੰ ਹੁਣ ਡੇਢ ਕੁ ਘੰਟਾ ਪਹਿਲਾਂ ਪਤਾ ਲੱਗਿਆ, ਮੈਂ ਨਾਲੇ ਉਸਲੇ ਦੀ ਆਈ ਹੋਈ ਹਾਂ। ਤੇ ਸਾਡੀ ਪੁਲਿਸ ਜਿਹੜੀ ਐ ਇਸ ਵੇਲੇ ਸਾਡੇ ਕਿਹੜੇ ਆਪਣੇ ਆਏ ਹੋਏ ਡੀਐਸਪੀ ਸਾਹਿਬ ਆਏ ਹੋਏ ਆ, ਪੈਦਲ ਸਾਰੇ ਵਾਰਡ ਦੇ ਵਿੱਚ ਵੀ ਮਾਰਚ ਕਰ ਰਹੇ ਆ, ਘੁੰਮ ਰਹੇ ਆ, ਸਾਰੇ ਕੈਮਰੇ ਖੰਗਾਲ ਰਹੇ ਆ।
ਡੀਐਸਪੀ ਵੀ
ਤੇ ਦੇਖੋ ਆਪਣੀ ਮਿਹਨਤ ਪੂਰੀ ਕਰ ਰਹੇ ਆ, ਅਸੀਂ ਉਹਨਾਂ ਦੇ ਨਾਲ ਆ, ਉਹ ਸਾਡੇ ਨਾਲ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਬਸ ਹਾਂਜੀ, ਸਾਨੂੰ ਇਹੀ ਸਾਡੀ ਮੰਗ ਹੈ ਜੀ, ਇਹ ਜਿੰਨੀ ਵੀ ਮਿਹਨਤ ਕਰਕੇ ਬੱਚਾ ਇਹਨਾਂ ਦੇ ਹਵਾਲੇ ਕੀਤਾ ਜਾਵੇ ਤੇ ਅਸੀਂ ਮਿਹਨਤ ਕਰਾਂਗੇ ਤੇ ਬੱਚਾ ਅਸੀਂ।
ਪਰਿਵਾਰ ਕਾਫੀ ਚਿੰਤਾ ਚ ਇਸ ਟਾਈਮ। ਠੀਕ ਹੈ।
ਉਹ ਇੱਥੇ ਸਾਡੇ ਕੀ ਕਰਦੇ ਆ ਜਦ ਸਾਨੂੰ ਬਖਸ਼ਦੇ ਨਹੀਂ ਉਹ। ਕਿਉਂ ਜੀ, ਇੱਦਾਂ ਹੋਰ ਮਾੜਾ ਕਿਹੜੀ ਗੱਲ ਹੋ ਸਕਦੀ ਹੈ? ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ, ਹੈਂ।
ਕੀ ਕਹਿਣਾ ਚਾਹੋਗੇ?
ਰਾਤੀ ਤਕਰੀਬਨ 8:30 ਵਜੇ ਇਹਦੀ ਸੂਚਨਾ ਮੈਨੂੰ ਮਿਲੀ ਸੀ, ਪਰ ਪੁਲਿਸ ਉਸ ਤੋਂ ਪਹਿਲਾਂ ਹੀ ਉਹਨਾਂ ਕੋਲ ਸੂਚਨਾ ਸੀਗੀ ਔਰ ਐਕਟਿਵ ਸੀ। ਮੇਰੇ ਕਿਸੇ ਜਾਣਕਾਰ ਆਦਮੀ ਕ੍ਰਿਸ਼ਨ ਨਗਰ ਦੀ ਉਹਨਾਂ ਦੇ ਰਿਸ਼ਤੇਦਾਰੀ ਚੋਂ ਸਾਰੀ ਪੁਲਿਸ ਨੂੰ, ਸਾਰੇ ਆਫੀਸਰ ਸਾਹਿਬਾਨ ਨੂੰ ਉਸੇ ਵੇਲੇ ਅਲਰਟ ਕਰਕੇ ਸਕੂਟਰ ਟਰੇਸ ਹੋ ਗਿਆ। ਜਦੋਂ ਸਕੂਟਰ ਟਰੇਸ ਹੋ ਗਿਆ ਤਾਂ ਪਤਾ ਲੱਗ ਗਿਆ, ਤਾਂ ਫਿਰ ਚਲੋ ਬੰਦਾ ਆ ਗਿਆ ਕੋਲ। ਪਰ ਆਹ ਜਿਹੜਾ ਵਾਕਿਆ ਇੱਥੇ ਤੱਕ ਨਿਕਲਣਾ, ਇਹ ਇੱਕ ਉਮੀਦ ਜਾਗੀ ਸੀ ਉਸ ਵੇਲੇ, ਪੂਰਨ ਉਮੀਦ ਸੀਗੀ ਵੀ ਹੁਣ ਜੇ ਹੋ ਗਿਆ। ਲਗਾਤਾਰ ਪੁਲਿਸ ਦੇ ਸੰਪਰਕ ਸੀ ਜੀ, ਡੀਐਸਪੀ ਸਿਟੀ ਦੇਵਦਾਸ ਸ਼ਰਮਾ ਜੀ ਨੇ ਮੇਰੀ ਲਗਾਤਾਰ ਗੱਲ ਹੋ ਰਹੀ ਸੀ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਆਪਾਂ ਹੁਣ ਬੱਚਾ ਲੱਭ ਲੈਣਾ। ਲੇਕਿਨ ਉਹ ਆਹ ਜਿਹੜਾ ਵਾਕਿਆ, ਕਿਉਂਕਿ ਉਸ ਬੰਦਾ ਵੀ ਫੜ ਲਿਆ ਉਹਨੇ, ਫੇਰ ਵੀ ਉਹਨੇ ਬਕਿਆ ਨਹੀਂ। ਔਰ ਜਿਹੜੀ ਉਹਨੇ ਸ਼ਰਮਨਾਕ ਘਟਨਾ ਹੈ, ਔਰ ਮੈਨੂੰ ਜੋ ਪਤਾ ਲੱਗਾ, ਇਹਦਾ ਜਿਹੜਾ ਪੁਰਾਣਾ ਇਤਿਹਾਸ ਹੈ, ਤੇ ਹੁਣ ਕੋਈ ਆਏ ਬੰਦੇ ਚੌਹਾਲ ਤੋਂ, ਇਹ ਪਹਿਲਾਂ ਆਲਰੇਡੀ ਵੀ ਇਦਾਂ ਦੇ ਕੰਮ 'ਚ ਕਿਤੇ ਇਨਵੋਲਵ ਰਿਹਾ। ਤੇ ਹੁਣ ਤਾਂ ਸਿਰਫ ਇੱਕ ਚੀਜ਼ ਹੈ, ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਹ ਮੇਰੇ ਕੋਲ ਆ ਕੇ ਥੋੜੀ ਦੇਰ ਪਹਿਲਾਂ ਆ ਕੇ ਸਾਡੇ ਆਫਿਸ 'ਚ ਬੈਠੇ ਹੋਏ ਸੀ ਆ ਕੇ, ਤੇ ਮੈਂ ਉਹਨਾਂ ਨੂੰ ਮਿਲਣ ਚੱਲਾ ਸੀ, ਉਹ ਉਨੀ ਦੇਰ ਨੂੰ ਇੱਥੋਂ ਇਨਫੋਰਮੇਸ਼ਨ ਆ ਗਈ।
ਉਹਦੀ ਉਮੀਦ ਸੀਗੀ, ਜਿਹੜੀ ਉਮੀਦ ਦੀ ਕਿਰਨ ਨਾਲ ਅਸੀਂ ਰਾਤ ਦੇ ਲੱਗੇ ਹੋਏ ਸੀ ਸਾਰੇ ਜਾਣੇ। ਪੁਲਿਸ ਦੇ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਆ, ਸਾਰੇ ਪੁਲਿਸ ਮਹਿਕਮੇ 'ਚ।
ਸਰ, ਬਹੁਤ ਦਰਦਨਾਕ ਜਿਹੜੀ ਮੌਤ ਦਿੱਤੀ ਗਈ ਹੈ, ਇਹ ਉਹ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਲਫ਼ਜ਼ਾਂ 'ਚ ਬਿਆਨ ਨਹੀਂ ਔਰ ਇਹ ਜਿਹੜੇ ਲਫ਼ਜ਼ਾਂ 'ਚ ਬਿਆਨ ਨਹੀਂ। ਹੁਣ ਆਪਾਂ ਇਹਨਾਂ ਨੂੰ ਆਫੀਸਰ ਸਾਹਿਬਾਨ ਨੂੰ ਕਿਹਾ ਵੀ ਕੋਈ ਕਮੀ ਕਸਰ ਨਾ ਛੱਡਿਓ ਲਿਖਣ ਵੇਲੇ, ਤਾਂ ਕਿ ਅਦਾਲਤ ਨੂੰ, ਮਾਨਯੋਗ ਅਦਾਲਤ ਨੂੰ ਇਹ ਪਤਾ ਹੋਵੇ ਵੀ ਇਹ ਜਿਹੜਾ ਦਰਿੰਦਾ ਹੈ ਕਿਸ ਕਾਬਲ ਹੈ। ਆਲਰੇਡੀ ਇਹ ਮੈਨੂੰ ਪਤਾ ਲੱਗਾ ਵੀ ਇਹ ਪਹਿਲਾਂ ਵੀ 10 ਸਾਲ ਸਜ਼ਾ ਕੱਟ ਕੇ ਆਇਆ ਤੇ ਇਹਨੂੰ ਉਸ ਕਾਬਲ ਨਾ ਛੱਡਿਆ ਜਾਵੇ ਵੀ ਕੋਈ ਇਦਾਂ ਦਾ। ਮੈਂ ਤਾਂ ਰਾਤੀ ਜਦੋਂ ਬੱਚੇ ਦੀ ਫੋਟੋ ਦੇਖੀ 8:30 ਵਜੇ, ਉਹਨੂੰ ਬੜਾ ਦਰਦ ਹੋਇਆ। ਮੈਂ ਕਿਹਾ ਯਾਰ ਬੱਚਾ ਲੱਭ ਜਾਵੇ ਪ੍ਰਮਾਤਮਾ, ਇਹ ਬੱਚਾ ਲੱਭ ਜੇ ਇਹਨਾਂ ਦਾ। ਲੇਕਿਨ ਹੁਣ ਇਹ ਤਾਂ ਪਤਾ ਨਹੀਂ ਸੀਗਾ ਵੀ ਹੁਣ ਇਹ ਇਦਾਂ ਦਾ ਵਾਕਿਆ ਇਹ ਹੋ ਚੁੱਕਾ ਆ।
ਇਹ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ ਤੰਤਰ ਵਿੱਦਿਆ ਦਾ ਮਾਮਲਾ ਸੀਗਾ ਕੋਈ?
ਇਹ ਨਹੀਂ, ਇਹ ਬੰਦੇ ਦਾ ਜਿਹੜਾ ਮਾਈਂਡ ਸੈਟ ਹੈ, ਸਾਈਕੀ ਹੋ ਸਕਦਾ ਔਰ ਇਹ ਤੇ ਹਾਲੇ ਤੱਕ ਜਿਹੜੀ ਆਊਗੀ ਪੂਰੀ ਰਿਪੋਰਟ ਪੁਲਿਸ ਦੀ, ਉਹ ਤੋਂ ਪਤਾ ਲੱਗਣਾ। ਤੰਤਰ ਵਿੱਦਿਆ ਦਾ ਮਾਮਲਾ ਤਾਂ ਨਹੀਂ ਆਪਾਂ ਹੁਣ ਕਹਿ ਸਕਦੇ, ਬੰਦੇ ਦਾ ਸਾਈਕੀ ਕਹਿ ਸਕਦੇ ਆ।
10 ਦਿਨ ਦੇ ਅੰਦਰ ਚਲਾਨ ਦਿੱਤਾ ਜਾਵੇ, ਫਾਸਟ ਟਰੈਕ ਦੇ ਵਿੱਚ ਇਹਦਾ ਕੇਸ ਚੱਲੇ ਤੇ 2 ਮਹੀਨਿਆਂ ਦੇ ਵਿੱਚ ਵਿੱਚ ਇਸ ਅਪਰਾਧੀ ਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ। ਤੇ Hoshiarpur ਦੇ ਵਿੱਚ ਜਿੰਨੇ ਵੀ ਪ੍ਰਵਾਸੀ ਰਹਿ ਰਹੇ ਆ, ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਚਾਹੇ ਉਹ ਭਈਆ ਆ, ਚਾਹੇ ਹੋਰ ਕਿਸੇ ਕਮਿਊਨਿਟੀ ਨਾਲ ਉਹ ਲਿੰਕ ਰੱਖਦਾ ਆ। ਜਦੀ ਉਹ ਜਿਹੜਾ ਉਹਦਾ ਮਕਾਨ ਮਾਲਕ ਆ, ਉਹਦੀ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਤੇ ਉਹ ਮਕਾਨ ਮਾਲਕ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਜਿੰਨੇ ਵੀ ਪ੍ਰਵਾਸੀ ਮਾਈਗ੍ਰੇਟ ਹੋ ਕੇ Hoshiarpur ਵਿੱਚ ਰਹਿ ਰਹੇ ਆ, ਵਿਦਇਨ 10 ਡੇਜ਼ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਅਨਾਉਂਸਮੈਂਟ ਕਰਾਈ ਜਾਵੇ ਸ਼ਹਿਰ 'ਚ ਪ੍ਰਸ਼ਾਸਨ ਵੱਲੋਂ ਵੀ 10 ਦਿਨ ਦੇ ਵਿੱਚ ਵਿੱਚ ਆਪਣੀਆਂ ਤੁਸੀਂ ਵੈਰੀਫਿਕੇਸ਼ਨਾਂ ਕਰਾ ਕੇ ਥਾਣੇ ਨੂੰ ਦਿਓ। ਜੇ ਨਹੀਂ ਦਿੰਦੇ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿਤੇ ਨਾ ਕਿਤੇ ਬਲਾਤਕਾਰ, ਕਿਤੇ ਨਾ ਕਿਤੇ ਔਰਤਾਂ ਦੀ ਮਾਰ ਕਟਾਈ, ਕਿਤੇ ਨਾ ਕਿਤੇ ਸਾਡੇ ਸਿੰਘਾਂ ਤੇ ਜਾਂ ਪੰਜਾਬੀਅਤ ਦੇ ਉੱਤੇ ਇਹ ਹਮਲਾ ਕਰ ਰਹੇ ਆ ਜਿੰਨੇ ਵੀ ਪ੍ਰਵਾਸੀ ਆ। ਤਾਂ ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਆ ਵੀ ਤੁਸੀਂ ਜੋ ਵੀ ਕਾਰਜ ਕਰਦੇ ਸੀ ਅੱਗੇ ਠੀਕ ਕਰਦੇ ਸੀਗੇ, ਕੰਮਕਾਰ ਤੁਹਾਡਾ ਠੀਕ ਚੱਲਦਾ ਸੀ, ਤੁਸੀਂ ਰੋਟੀ ਕਮਾਉਣ ਆਏ ਸੀਗੇ, ਨਾ ਕਿ ਸਾਨੂੰ ਕੁੱਟਣ, ਨਾ ਕਿ ਬਲਾਤਕਾਰ ਕਰਨ। ਬੀਬੀਆਂ ਨੂੰ ਕੁੱਟਣ ਵਾਸਤੇ ਜੋ ਵੀ ਜਾਣੀ ਇਹ ਰੇਹੜੀ ਫੜੀ ਵਾਲੇ ਕੁਛ ਵੀ ਵੇਚਦੇ ਆ, ਲੋਕਾਂ ਦਾ ਜਾਣੀ ਕਿ ਨਸਲ ਕੁਸ਼ੀ ਕਰ ਰਹੇ ਆ। ਇਹ ਸਾਡੀਆਂ ਸਰਕਾਰਾਂ ਨੇ ਆਧਾਰ ਕਾਰਡ ਇਹਨਾਂ ਦੇ ਪਤਾ ਨਹੀਂ ਕ੍ਰਿਮੀਨਲ ਕਿੱਥੋਂ ਇਹ ਆਏ ਆ ਤੇ ਵੀ ਕਿਹੜਾ ਕਿਹੜਾ ਇਹਨਾਂ ਦੀ ਬੈਕਗਰਾਉਂਡ ਆ, ਕਿਸੇ ਨੇ ਵੀ ਕੁਝ ਦੇਖਿਆ ਨਹੀਂ ਹੈਗਾ। ਉਹਨਾਂ ਦੇ ਆਧਾਰ ਕਾਰਡ ਸਾਡੇ ਸਰਪੰਚਾਂ ਨੇ ਪੁਰਾਣਿਆਂ ਜਾਂ ਸਾਡੀ ਮਿਲੀ ਭੁਗਤ ਦੇ ਨਾਲ ਇਹਨਾਂ ਦੇ ਬਣੇ ਹੋਏ ਆ। ਸਾਡੇ ਕੋਈ ਵੀ ਪੰਜਾਬੀ ਹੋਵੇ, ਉਹ ਸਾਈਨ ਕਰਾਉਣ ਜਾਂਦਾ ਕਿਤੇ ਵੀ, ਜਾਂ ਕੋਈ ਰਾਸ਼ਨ ਕਾਰਡ ਬਣਾਉਣ ਜਾਂਦਾ, ਜਾਂ ਕੋਈ ਆਧਾਰ ਕਾਰਡ ਬਣਾਉਣ ਜਾਂਦਾ, ਉਹਦੀਆਂ ਜਾਣੀ ਗੇੜੀਆਂ ਕਢਾ ਕਢਾ ਕੇ ਉਹਦੀਆਂ ਲੱਤਾਂ ਜਾਣੀ ਰਹਿ ਜਾਂਦੀਆਂ ਤੇ ਉਹਦਾ ਨਾ ਤਾਂ ਰਾਸ਼ਨ ਕਾਰਡ ਬਣੇ, ਨਾ ਆਧਾਰ ਕਾਰਡ ਬਣੇ, ਨਾ ਉਹਦਾ ਮੀਟਰ ਲੱਗੇ। ਆਹ ਕੋਲ ਇੱਕ ਚੋਈ ਆ ਜੀ, ਚੋਈ ਦੇ ਵਿੱਚ 40-50 ਝੁੱਗੀਆਂ, ਸਾਡੇ ਪੱਕੇ ਘਰਾਂ 'ਚ ਮੀਟਰ ਲਵਾਉਣਾ ਹੋਵੇ ਤਾਂ ਫੀਸਾਂ ਚਾਹੀਦੀਆਂ ਸਾਨੂੰ। ਤੇ ਆਹ ਕਿਸ ਬੰਦੇ ਨੇ ਇੱਥੇ 30 ਜਿਹੜੀਆਂ ਝੁੱਗੀਆਂ, 30 ਕੁ ਝੁੱਗੀਆਂ ਆ, ਇਹਨਾਂ ਦੇ ਵਿੱਚ ਮੀਟਰ ਕਿਸ ਬੰਦੇ ਨੇ ਕਿਹੜੀ ਮਿਲੀ ਭੁਗਤ ਦੇ ਨਾਲ ਇਹ ਮੀਟਰ ਲੱਗੇ ਆ? ਤੇ ਉਹ ਜਾਣੀ ਕਿ ਪਾਣੀ ਦੀਆਂ ਟੂਟੀਆਂ ਲੱਗੀਆਂ, ਕਿਸੇ ਬੰਦੇ ਨੇ ਤਾਂ ਮਿਲੀ ਭੁਗਤ ਦੇ ਨਾਲ ਲੱਗਿਆ ਨਾ, ਪੰਜਾਬੀ ਨੇ ਕਰਾਇਆ ਨਾ। ਤੇ ਸਾਡੇ ਬੰਦੇ ਜਿਹੜੇ ਆ ਉਹ ਜਾਣੀ ਕਿ ਸਾਡੇ ਨਸਲ ਕੁਸ਼ੀ ਕਰ ਰਹੇ ਆ ਇਹਨਾਂ ਦੇ ਨਾਲ ਮਿਲ ਕੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਜ ਅਸੀਂ ਇਹਨਾਂ ਨੂੰ ਵਾਰਨਿੰਗ ਦੇਣ ਆਏ ਆ ਫਗਵਾੜੇ ਭੱਠੇ ਦੇ ਉੱਤੇ ਵੀ ਜਿੰਨੀਆਂ ਰੇਹੜੀਆਂ ਲੱਗਦੀਆਂ, ਪ੍ਰਵਾਸੀ ਬੰਦਾ ਕੋਈ ਵੀ ਰੇਹੜੀ ਨਹੀਂ ਲਗਾਏਗਾ। ਅਗਰ ਕੱਲ੍ਹ ਨੂੰ ਕੋਈ ਇਹਨਾਂ ਦਾ ਨੁਕਸਾਨ ਹੁੰਦਾ ਜਾਂ ਕੋਈ ਇਹਨਾਂ ਦਾ ਸਮਾਨ ਖਰਾਬ ਹੁੰਦਾ, ਇਹ ਆਪਣੇ ਸਮਾਨ ਦੇ ਆਪ ਜ਼ਿੰਮੇਵਾਰ ਹੋਣਗੇ, ਅਸੀਂ ਜ਼ਿੰਮੇਵਾਰ ਨਹੀਂ ਹੋਗੇ। ਅੱਜ ਇਹਨਾਂ ਨੂੰ ਬੇਨਤੀ ਇਸ ਕਰਕੇ ਕੀਤੀ ਆ ਵੀ ਦੇਖੋ ਵੀ ਭਾਈ, ਤੁਹਾਡਾ ਸਮਾਨ ਖਰੀਦਿਆ ਹੋਇਆ ਜਾਂ ਤੁਸੀਂ ਬਣਾਇਆ ਹੋਇਆ, ਉਹ ਤੁਹਾਡਾ ਸਮਾਨ ਨਾ ਖਰਾਬ ਹੋਵੇ। ਵੀ ਅੱਜ ਤੋਂ ਬਾਅਦ ਤੁਸੀਂ ਇੱਥੇ ਜਿੰਨਾ ਚਿਰ ਇੱਥੇ ਦੇ ਸਰਪੰਚ ਸਾਹਿਬ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ ਜਾਂ ਸਾਡੇ ਜਥੇਬੰਦੀਆਂ ਇਜਾਜ਼ਤ ਨਹੀਂ ਦਿੰਦੀਆਂ, ਉਨਾ ਚਿਰ ਕੋਈ ਵੀ ਰੇਹੜੀ ਫੜੀ ਨਾ ਲਗਾਵੇ ਪ੍ਰਵਾਸੀ ਆਦਮੀ। ਪੰਜਾਬੀ ਆਦਮੀ ਕੋਈ ਵੀ ਜਾਤੀ ਦਾ ਹੋਵੇ, ਕਿਸੇ ਦੇ ਵੀ ਧਰਮ ਦਾ ਹੋਵੇ, ਸਾਨੂੰ ਕੋਈ ਐਲਰਜੀ ਨਹੀਂ, ਸਾਨੂੰ ਕੋਈ ਨੁਕਸਾਨ ਨਹੀਂ ਆ ਉਹਨਾਂ ਦਾ। ਜਾਤੀ ਪਾਤੀ ਤੋਂ ਉੱਤੇ ਉੱਠ ਕੇ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਕੰਮ ਕਰੋ, ਜੀ ਸਦਕੇ ਕੰਮ ਕਰੋ, ਲੇਕਿਨ ਸਾਡਾ ਸਾਥ ਵੀ ਦਿਓ। ਤੇ ਇਹ ਨਹੀਂ ਆ ਵੀ ਇਹਨਾਂ ਤੋਂ ਕੁੱਟ ਖਾ ਕੇ ਜਿਹੜੇ ਸਾਡੇ ਸਿੰਘ ਪੱਗਾਂ ਲਹਾ ਕੇ ਵੀਡੀਓ ਪਾਉਂਦੇ ਆ ਵੀ ਸਾਨੂੰ ਆ ਪੱਗ ਲਾਹਤੀ। ਕੀ ਗੱਲ, ਤੁਹਾਨੂੰ ਜਿਵੇਂ ਵੇਲੇ ਅੰਮ੍ਰਿਤ ਛਕਾਇਆ ਜਾਂਦਾ ਜਾਂ ਸਿੰਘ ਸਜਾਇਆ ਜਾਂਦਾ, ਤੁਹਾਨੂੰ ਇਹ ਹਥਿਆਰ ਦਿੱਤੇ ਆ ਵੀ ਮੱਥਾ ਟੇਕਣ ਲਈ, ਵੀ ਇਹਨਾਂ ਨੂੰ ਸਿਰਫ ਮੱਥਾ ਟੇਕਣਾ, ਉਹਦੇ ਧੌਣ ਲਾਹ ਦਿਓ। ਜਿਹੜਾ ਬੰਦਾ ਤੁਹਾਡੀ ਪੱਗ ਲਾਹੁੰਦਾ, ਉਹਦੀ ਧੌਣ ਲਾਹ ਕੇ ਰੱਖੋ ਥੱਲੇ, ਜਿਹੜਾ ਕੇਸ ਬਣਦਾ ਬਣ ਜਵੇ। ਜਦ ਇਹਨਾਂ ਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਸਾਡੇ ਕੇਸ ਬਣਦੇ ਤਾਂ ਬਣ ਜਾਣ ਜਿੰਨੇ ਬਣਦੇ, ਸਾਨੂੰ ਕੋਈ ਪਰਵਾਹ ਨਹੀਂ ਹੈ। ਤੇ ਮੈਂ ਇੰਨੀ ਬੇਨਤੀ ਕਰਦਾ ਹੋਇਆ, ਜੇ ਕੋਈ ਮੇਰੇ ਤੋਂ ਗਲਤ ਗੱਲ ਨਿਕਲ ਗਈ ਹੋਵੇ, ਮੈਂ ਉਹਦੀ ਮਾਫੀ ਮੰਗਦਾ। ਬਾਕੀ ਇਹ ਹੈ ਵੀ ਮੈਂ ਕੋਈ ਵੀ ਜਦ ਖੈਣੀ ਵਾਲਾ ਕੋਈ ਵੀ ਵੇਚਦਾ ਆ, ਉਹਨੂੰ ਤਾਂ ਮੈਂ ਅੱਜ ਹੀ ਕਹਿੰਦਾ ਵੀ ਆਪਣੀ ਰੇਹੜੀ ਜਿਹੜੀ ਇੱਥੋਂ ਉਠਾ ਕੇ ਲੈ ਜਾਵੇ। ਬਾਕੀ ਜਿਹਨਾਂ ਨੂੰ ਬੇਨਤੀ ਕੀਤੀ ਆ ਵੀ ਅੱਜ ਤੋਂ ਬਾਅਦ ਜਿਹੜਾ ਤੁਹਾਡਾ ਸਮਾਨ ਆ ਖਰਾਬ ਨਾ ਹੋਵੇ, ਉਹ ਆਪਣਾ ਸਮਾਨ ਚੁੱਕ ਕੇ ਜਿੱਥੇ ਮਰਜ਼ੀ ਸ਼ਿਫਟ ਹੋ ਜਾਓ, ਲੇਕਿਨ ਇੱਥੇ ਅਸੀਂ ਕਿਸੇ ਵੀ ਰੋਡ ਦੇ ਉੱਤੇ, ਕਿਸੇ ਵੀ ਚੌਂਕ ਦੇ ਉੱਤੇ ਹੁਸ਼ਿਆਰਪੁਰ ਵਿੱਚ ਵਿਕਣ ਨਹੀਂ ਦੇਣਾ ਕੁਝ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।